ਤੇ ਤੁਹਾਡੇ ਨਾਲ ਕਰਨੀ ਹੈ ਗੱਲਬਾਤ ਸਾਂਝੀ। ਪੰਜਾਬ ਦੇ ਆਪਣੇ ਜਿੰਨੇ ਵੀ ਨੌਜਵਾਨ ਤੁਸੀਂ ਸੁਣੋਗੇ ਤੇ ਇਹ ਖਬਰ ਬੜੀ ਅਹਿਮ ਹੈ, ਬਹੁਤ ਵੱਡੀ ਖਬਰ ਹੈ ਪੰਜਾਬ ਦੇ ਲੋਕਾਂ ਲਈ ਤੇ ਖਤਰੇ ਦੀ ਘੰਟੀ ਹੈ ਜਿਹੜੀ ਉਹ ਖੜਕ ਗਈ ਹੈ ਪੂਰੇ ਪੰਜਾਬੀਆਂ ਲਈ। ਤਾਂ ਜੁੜੋ ਮੇਰਾ ਵੀਰ ਲਾਈਵ ਤੇ ਤੇ ਸ਼ੇਅਰ ਕਰਦੇ ਰਹੋ ਨਾਲ ਦੀ ਨਾਲ, ਤਾਂ ਕਿ ਬਹੁਤ ਸਾਰੇ ਨੌਜਵਾਨ ਪੰਜਾਬ ਦੇ ਵਿੱਚੋਂ ਜੁੜ ਸਕਣ। ਬਾਹਰਲੇ ਮੁਲਕਾਂ ਤੱਕ ਜਾਨੀ ਸਾਡੇ Punjabi ਜੁੜਦੇ ਨੇ ਔਰ ਆਪਣੀ ਆਪਣੀ ਗੱਲ ਸਾਂਝੀ ਕਰਦੇ ਨੇ। ਤਾਂ ਮੇਰੀ ਇੱਕ ਖਾਸ ਅਪੀਲ ਤੁਹਾਡੇ ਲਈ ਹੈ, ਪੂਰੇ ਪੰਜਾਬੀਆਂ ਲਈ ਇੱਕ ਡਰਾ ਦੇਣ ਵਾਲੀ ਖਬਰ ਹੈ। ਉਹ ਗੱਲਾਂ ਸਾਂਝੀਆਂ ਕਰਾਂਗੇ ਕਿਉਂਕਿ ਗੱਲ ਬੜੀ ਹੀ ਡੂੰਘੀ ਗੱਲ ਸਾਡੇ ਪੰਜਾਬੀਆਂ ਦੇ ਇੱਕ ਇੱਕ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਜੁੜ ਗਈ ਹੈ। ਖਤਰਾ ਮੰਡਰਾ ਗਿਆ ਪੰਜਾਬ ਦੇ ਅੰਦਰ। ਪੰਜਾਬੀਆਂ ਨੂੰ ਖਾਸ ਕਰਕੇ ਇਹ ਗੱਲ ਨੂੰ ਸਿਰ ਮੱਥੇ ਲੈਣਾ ਚਾਹੀਦਾ, ਇਸ ਗੱਲ ਤੇ ਅਮਲ ਵੀ ਕਰਨਾ ਜਿਹੜੀ ਮੈਂ ਦੱਸਣ ਜਾ ਰਿਹਾ। ਸੁਬਾਹ ਇਸੇ ਟੌਪਿਕ ਦੇ ਉੱਤੇ ਮੇਰੀ ਵੀਡੀਓ ਆਉਣ ਜਾ ਰਹੀ ਹੈ, ਪੂਰੀ ਪ੍ਰੂਫ ਦੇ ਆਧਾਰ ਤੇ ਉਹਨਾਂ ਪਰਿਵਾਰਾਂ ਦਾ ਪ੍ਰੂਫ ਵੀਡੀਓ ਦੇ ਵਿੱਚ ਸਿੱਧੀ ਗੱਲਬਾਤ ਉਹਨਾਂ ਦੇ ਮੂੰਹੋਂ ਸੁਣਾ ਰਹੀ ਹੈ। ਉਸ ਵੀਡੀਓ ਦੇ ਵਿੱਚ ਮੈਂ ਸੁਣਾਈ ਹੈ ਜਿਨ੍ਹਾਂ ਪਰਿਵਾਰਾਂ ਦੇ ਨਾਲ ਇਹ ਘਟਨਾਵਾਂ ਹੋ ਚੁੱਕੀਆਂ ਪੰਜਾਬ ਦੇ ਅੰਦਰ। ਤਾਂ ਪੰਜਾਬੀਆਂ ਨੂੰ ਖਾਸ ਇੱਕ ਮੇਰੀ ਹੋਰ ਅਪੀਲ ਹੈ, ਜਿੰਨੇ ਵੀ ਤੁਸੀਂ ਪੰਜਾਬ ਦੇ ਸਾਡੇ ਨੌਜਵਾਨ, ਕੋਈ ਬਜ਼ੁਰਗ ਬੱਚਾ ਜਾਂ ਸਾਡੀ ਮਾਂ ਭੈਣ ਦੇਖਦੀ ਹੈ, ਤਾਂ ਵੀਡੀਓ ਨੂੰ, ਇਸ ਲਾਈਵ ਨੂੰ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰ ਲਿਓ, ਤਾਂ ਕਿ ਬਹੁਤ ਸਾਰੇ ਨੌਜਵਾਨ ਪੰਜਾਬ ਦੇ ਅੰਦਰੋਂ ਜੁੜ ਸਕਣ ਔਰ ਸਾਰਿਆਂ ਤੱਕ ਇਹ ਗੱਲ ਪਹੁੰਚ ਸਕੇ। ਤਾਂ ਪੰਜਾਬੀਓ, ਗੱਲ ਇਹ ਹੈ ਵੀ ਹਰ ਇੱਕ Punjabi ਬੱਚਿਆਂ ਤੋਂ ਲੈ ਕੇ, ਸਿਰਫ ਬੱਚੇ ਹੁੰਦੇ ਜਿਹੜੇ, ਉਹਨਾਂ ਤੋਂ ਲੈ ਕੇ ਵੱਡੇ ਬਜ਼ੁਰਗਾਂ ਤੱਕ ਇੱਕ ਬਹੁਤ ਵੱਡਾ ਝਟਕਾ ਲੱਗਣ ਜਾ ਰਿਹਾ ਪੂਰੇ ਪੰਜਾਬ ਦੇ ਹੀ ਲੋਕਾਂ ਨੂੰ। ਉਹ ਚਾਹੇ ਅਮੀਰ ਆ ਚਾਹੇ ਗਰੀਬ ਆ, ਉਹ ਸੰਬੰਧ ਨਹੀਂ ਰੱਖਦੀ ਗੱਲ। ਇੱਕ ਐਸੀ ਖਤਰੇ ਦੀ ਘੰਟੀ ਪੰਜਾਬ ਦੇ ਅੰਦਰ ਖੜਕ ਗਈ ਹੈ। ਸਾਵਧਾਨੀ ਦੀ ਲੋੜ ਆ ਸਾਡੇ ਨੌਜਵਾਨਾਂ ਨੂੰ ਵੀ ਔਰ ਸਾਡੀਆਂ ਮਾਵਾਂ ਭੈਣਾਂ ਸਭ ਨੂੰ, ਬਜ਼ੁਰਗ ਬੱਚਿਆਂ ਨੂੰ। ਨਹੀਂ ਬਾਈ, ਉਹ ਤਾਂ ਕੋਈ ਗੱਲ ਨਹੀਂ, ਤੁਹਾਡੀ ਗੱਲ ਠੀਕ ਹੈ, ਪਰ ਜਿਹੜੀ ਜਾਣਕਾਰੀ ਹੈ ਉਹ ਐਸੀ ਹੈ ਕਿ ਜਿਨ੍ਹਾਂ ਪਰਿਵਾਰਾਂ ਦੇ ਨਾਲ ਇਹ ਘਟਨਾਵਾਂ ਵਾਪਰ ਗਈਆਂ ਨੇ, ਉਹਨਾਂ ਦੇ ਲਾਈਵ ਯਾਨੀ ਪ੍ਰੂਫ, ਯਾਨੀ ਲਾਈਵ ਮੈਂ ਗੱਲ ਕੀਤੀ ਉਹਦੇ ਵਿੱਚ ਉਹਨਾਂ ਪਰਿਵਾਰਾਂ ਦੇ ਨਾਲ, ਉਹੀ ਵੀਡੀਓ ਸੁਬਾਹ ਆਪਣੇ ਚੈਨਲ ਤੇ ਪੈਣ ਜਾ ਰਹੀ ਹੈ ਸੁਬਾਹ ਅੱਠ ਵਜੇ।
ਕਿਉਂਕਿ ਮੈਨੂੰ ਵੀ ਪਤਾ ਵੀ ਜਨਤਾ ਪ੍ਰੂਫ ਮੰਗਦੀ ਹੈ ਹਰ ਇੱਕ ਗੱਲ ਦੇ। ਤਾਂ ਬਾਈ ਜੀ, ਆਪਾਂ ਨੇ ਉਸ ਵੀਡੀਓ ਦੇ ਅੰਦਰ ਉਸ ਪਰਿਵਾਰ ਦੇ ਨਾਲ ਗੱਲ ਕੀਤੀ ਆ, ਲਾਈਵ ਸਾਹਮਣੇ ਤੁਹਾਡੇ ਤੁਹਾਨੂੰ ਨਜ਼ਰ ਆਊਗਾ ਜਿਹੜੀ ਘਟਨਾਵਾਂ ਹੁੰਦੀਆਂ ਪੰਜਾਬ ਦੇ ਅੰਦਰ, ਜੋ ਕੁਝ ਹੁਣ ਚੱਲ ਰਿਹਾ ਹੈ, ਮੌਜੂਦਾ ਹਾਲਾਤ ਕੀ ਨੇ ਪੰਜਾਬ ਦੇ, ਉਹ ਤਾਂ ਸਾਰੇ ਜਾਣਦੇ ਆ। ਔਰ ਉਹ ਵੀਡੀਓ ਇਹੋ ਜਿਹੀ ਹੈ ਜਿਹਦੇ ਨਾਲ ਪੂਰੇ ਪੰਜਾਬੀਅਤ ਦੇ ਵਿੱਚ ਤੁਹਾਡੇ ਸਾਹਮਣੇ ਸੁਨੇਹਾ ਜਾਣ ਜਾਣਾ। ਕਿਉਂ? ਕਿਉਂਕਿ ਇੱਕ ਇੱਕ ਬੱਚੇ ਨਾਲ, ਇੱਕ ਇੱਕ ਸਾਡੇ Punjabi ਦੇ ਨਾਲ ਜਿਹੜੀ ਕਿ ਗੱਲ ਜੁੜੀ ਹੈ, ਉਹਨੂੰ ਸੁਣ ਲੈਣਾ ਸਭ ਨੂੰ ਜ਼ਰੂਰੀ ਹੁੰਦਾ। ਜੇਕਰ ਕੋਈ ਸੁਣਨਾ ਨਹੀਂ ਵੀ ਚਾਹੁੰਦਾ ਤਾਂ ਕੋਈ ਗੱਲ ਨਹੀਂ, ਕਿਉਂਕਿ ਖਬਰ ਕੁਛ ਇਸ ਪ੍ਰਕਾਰ ਦੀ ਹੈ ਕਿ ਜਿਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਬਹੁਤ ਵੱਡਾ ਖਤਰਾ, ਤਾਂ ਕਿਸੇ ਵੇਲੇ ਵੀ ਘਟਨਾ ਵਾਪਰ ਸਕਦੀ ਹੈ, ਕਿਸੇ ਨਾਲ ਵੀ ਵਾਪਰ ਸਕਦੀ ਹੈ, ਸਾਡੇ ਨਾਲ ਹੋ ਸਕਦੀ ਹੈ, ਤੁਹਾਡੇ ਨਾਲ ਹੋ ਸਕਦੀ ਹੈ, ਕਿਸੇ ਨਾਲ ਵੀ। ਹਾਂਜੀ ਬਾਈ ਜੀ, ਗੱਲ ਇਹ ਹੈ ਵੀ ਖਾਲਿਸਤਾਨ ਪੂਰੇ ਪੰਜਾਬ ਦੇ ਵਿੱਚ ਇੱਕ ਹੀ ਗੱਲ ਹੈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਹੈ ਨਾ ਜਿਹੜੀ, ਉਹ ਬੜੀ, ਦੇਖੋ ਮੈਂ ਪੱਖ ਦੇ ਵਿੱਚ ਆ ਸਾਰੀਆਂ ਆਪਣੀਆਂ ਕੌਮਾਂ ਦੇ, ਆਪਣੇ ਪੰਜਾਬੀਅਤ ਦੇ ਵਿਰੁੱਧ ਆਪਾਂ ਕਿਸੇ ਦੇ ਵੀ ਨਹੀਂ। ਖਾਲਿਸਤਾਨ ਜੇਕਰ ਦੇਖੋ ਸੰਤ ਜਰਨੈਲ ਸਿੰਘ, ਆਪਾਂ ਕੌਣ ਹੈਗੇ? ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਸਮੇਂ ਤੋਂ ਇਹ ਗੱਲ ਚੱਲਦੀ ਆ ਰਹੀ ਹੈ। ਇਹ ਸ਼ਬਦ ਆ ਜਿਹੜਾ ਖਾਲਿਸਤਾਨ, ਇਹ ਉਦੋਂ ਦਾ ਹੀ ਐਕਟਿਵ ਹੈ, ਯਾਨੀ ਸਾਡੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਵੀਹਵੀਂ ਸਦੀ ਦੇ ਯੋਧੇ, ਉਹਨਾਂ ਨੇ ਆਪਣੇ ਬੰਨਿਓ ਯਾਨੀ ਖਾਲਿਸਤਾਨ ਦੀ ਮੰਗ ਤਾਂ ਨਹੀਂ ਕੀਤੀ ਸੀ, ਪਰ ਕਿਤੇ ਨਾ ਕਿਤੇ ਇਹ ਗੱਲ ਐਕਟਿਵ ਜ਼ਰੂਰ ਸੀ। ਇੰਦਰਾ ਗਾਂਧੀ ਨੇ ਯਾਨੀ ਇੱਕ ਜ਼ੁਲਮ ਕੀਤਾ ਉਦੋਂ ਕੌਮ ਦੇ ਉੱਤੇ, ਉਹਨਾਂ ਯੋਧਿਆਂ ਦੇ ਉੱਤੇ, ਸੰਤ ਜਰਨੈਲ ਸਿੰਘ ਸਿੱਧਾ ਕਹੀਏ ਤਾਂ ਭਿੰਡਰਾਂ ਵਾਲਿਆਂ ਦੇ ਉੱਤੇ ਵੀ ਕੀਤਾ। ਇਹ ਸਭ ਜਾਣਦੇ ਆ, ਉੱਨੀ ਸੌ ਚੁਰਾਸੀ ਛੇ ਜੂਨ ਵਾਲਾ ਦਿਨ ਸੀ ਜਿਹੜਾ, ਉਹ ਸਭ ਨੂੰ ਪਤਾ ਹੈ। ਔਰ ਜੋ ਅਕਾਲ ਤਖਤ ਸਾਹਿਬ ਦੇ ਉੱਤੇ ਹੋਇਆ ਉਹ ਵੀ ਤੁਹਾਡੇ ਨਾਲ ਮੈਂ ਗੱਲ, ਚਲੋ ਤੁਸੀਂ ਕਿਹਾ ਵੀ ਖਾਲਿਸਤਾਨ ਦੀ ਗੱਲ ਕਰੋ, ਉਹ ਵੀ ਕਰਾਂਗੇ, ਕਰ ਰਿਹਾ ਮੈਂ। ਤਾਂ ਉਦੋਂ ਸੰਤਾਂ ਨੇ ਇਹ ਗੱਲ ਕਹੀ ਸੀ ਆਪਣੇ ਮੂੰਹੋਂ, ਕਿਉਂਕਿ ਸੰਤ ਸਾਡੇ ਤੋਂ ਬਹੁਤ ਸਾਡੇ ਯਾਨੀ ਉਹ ਤਾਂ ਗੁਰੂਆਂ ਸਮਾਨ ਨੇ ਸਾਡੇ ਲੋਕਾਂ ਦੇ, ਕਿਉਂਕਿ ਕੁਰਬਾਨੀਆਂ ਬਹੁਤ ਦਿੱਤੀਆਂ ਸੀ, ਤਾਂ ਉਹਨਾਂ ਤੱਕ ਕਿਵੇਂ ਕੋਈ ਟਿੱਪਣੀ ਨਹੀਂ ਕਰ ਸਕਦੇ, ਹਨਾ। ਪਰ ਦੇਖੋ ਉਦੋਂ ਉਹਨਾਂ ਦੇ ਮੂੰਹੋਂ ਵੀ ਇਹ ਗੱਲ ਸੀ ਕਿ ਭਾਈ ਜੇਕਰ ਇੰਦਰਾ ਚਾਹੁੰਦੀ ਹੈ ਖਾਲਿਸਤਾਨ ਦੇਣਾ ਤਾਂ ਸਾਨੂੰ ਮਨਜ਼ੂਰ ਆ, ਸਾਡੀ ਕੋਈ ਨਾ ਨਹੀਂ, ਧੱਕੇ ਨਾਲ ਅਸੀਂ ਕਹਿੰਦੇ ਨਹੀਂ, ਸਾਨੂੰ ਨਾਲ ਰੱਖੋ, ਕੋਈ ਮਤਲਬ ਨਹੀਂ ਸਾਨੂੰ।
ਪਰ ਯਾਨੀ ਉਦੋਂ ਇਹ ਆਵਾਜ਼ ਬੜੀ ਬੁਲੰਦ ਹੋ ਰਹੀ ਸੀ, ਅੰਦਰੋਂ ਅੰਦਰੀ ਬਹੁਤ ਗਰਮ ਹੋ ਰਹੀ ਸੀ ਗੱਲ, ਕਿਉਂਕਿ ਬਹੁਤ ਸਾਰੇ ਸਿੱਖਾਂ ਦਾ ਮੰਨਣਾ ਸੀ ਉਸ ਵਕਤ ਦੇ ਵਿੱਚ, ਜਦੋਂ ਕਿ ਸਿੱਖਾਂ ਦੀ ਬਹੁਤ ਘੱਟ ਗਿਣਤੀ ਪਾਈ ਜਾਂਦੀ ਸੀ, ਕਿ ਪੰਜਾਬ ਨੂੰ ਖਾਲਿਸਤਾਨ ਬਣਾ ਦਈਏ, ਯਾਨੀ ਪਿਓਰ ਖਾਲਸਾ ਸਥਾਨ, ਸੱਚਾ ਸੁੱਚਾ ਇਨਸਾਨ। ਖਾਲਿਸਤਾਨ ਦਾ ਮਤਲਬ ਪਿਓਰ ਖਾਲਸਾ, ਸੱਚਾ ਇਨਸਾਨ। ਤਾਂ ਬਾਈ ਜੀ ਫੇਰ ਜਦੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦਾ ਇੱਕ ਐਸਾ ਦੌਰ ਆਉਂਦਾ ਜਿਹਦੇ ਨਾਲ ਸਾਡੀ ਕੌਮ ਨੂੰ ਬੜਾ ਵੱਡਾ ਇੱਕ ਹੌਸਲਾ ਵੀ ਮਿਲਦਾ ਵੀ ਸਾਡਾ ਕੋਈ ਐਸਾ ਯੋਧਾ ਤਾਂ ਹੈ ਜਿਹੜਾ ਹਕੂਮਤ ਨੂੰ ਟੱਕਰ ਦਿੰਦਾ। ਦੇਖੋ, ਸਿੱਖ ਕੌਮ ਦੀ ਕਦੇ ਕਦੇ ਨਹੀਂ ਵੀਰ ਜੀ, ਮੈਂ ਹਰ ਵਕਤ ਹੀ ਸਿੱਖਾਂ ਦੀ ਗੱਲ ਕਰਦਾ। ਤੁਸੀਂ ਜੇਕਰ ਚੈਨਲ ਤੇ ਨਵੇਂ ਹੋ, ਮੈਨੂੰ ਨਹੀਂ ਪਤਾ, ਤੁਹਾਡਾ ਨਾਮ ਮੈਂ ਪੜ੍ਹ ਲੈਣਾ, ਗੁਰਸ਼ਰਨਦੀਪ ਗਿੱਲ, ਪਹਿਲਾਂ ਵੀ ਤੁਸੀਂ ਮਿਲੇ ਹੋ, ਖੈਰ ਪੁਰਾਣੇ ਸਾਥੀ ਲੱਗਦੇ ਹੋ। ਦੇਖੋ, ਸਿੱਖਾਂ ਦੀ ਗੱਲ ਮੇਰੇ ਚੈਨਲ ਨੂੰ ਫਰੋਲੋ, ਸਿੱਧਾ ਸਾਰਾ ਕੁਝ ਹੀ ਸਿੱਖਾਂ ਦੇ ਪ੍ਰਤੀ ਹੈ, ਸਾਡੀ ਕੌਮ ਦੇ, ਸਾਡੇ ਪੰਜਾਬੀਆਂ ਦੇ। ਜਿੰਨਾ ਮੈਨੂੰ ਐ ਲੱਗਦਾ ਆਪਣੇ ਆਪ ਦੇ ਵਿੱਚ, ਮੈਂ ਵੈਸੇ ਮਾਨ ਨਹੀਂ ਕਰਦਾ ਵੀ ਜਿਵੇਂ ਮੈਂ ਸਿੱਖਾਂ ਪ੍ਰਤੀ ਕੰਗਣਾ ਰਣੌਤ ਤੋਂ ਲੈ ਲਓ ਜਾਂ ਸਾਡੇ ਅੰਮ੍ਰਿਤਪਾਲ ਸਿੰਘ ਨੌਜਵਾਨ ਨੇ ਜਿਹਨੇ ਸਾਡੇ ਡਿਬਰੂਗੜ੍ਹ ਦੇ ਵਿੱਚ ਬੜੀ ਵੱਡੀ ਮੁਹਿੰਮ ਚਲਾਈ, ਮੈਂ ਆਪਣੇ ਆਪ ਦੇ ਵਿੱਚ, ਮੈਨੂੰ ਨਹੀਂ ਪਤਾ ਵੀ ਉਹ ਵੱਡੀ ਹੋ ਸਕਦੀ ਹੈ ਜਾਂ ਛੋਟੀ ਹੈ, ਸੰਸਾਰ ਬਹੁਤ ਵੱਡਾ, ਹੋਰ ਵੀ ਬਹੁਤ ਸਾਥੀ ਨੇਗੇ ਪੰਜਾਬ ਦੇ ਅੰਦਰ, ਪਰ ਮੈਂ ਆਪਣੇ ਵੱਲੋਂ ਮੈਨੂੰ ਲੱਗਦਾ ਵੀ ਮੈਂ ਆਪਣੇ ਮਾਜਨੇ ਮੁਤਾਬਕ ਬਹੁਤ ਵੱਡੀ ਮੁਹਿੰਮ ਲੈ ਕੇ ਚੱਲਿਆ ਸੀ ਸਿੱਖਾਂ ਦੇ ਹੱਕ ਦੇ ਵਿੱਚ, ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ। ਮੇਰੀਆਂ ਅਨੇਕੋ ਵੀਡੀਓ ਨੇ, ਅਨੇਕੋ, ਔਰ ਸਿੱਖ ਕੌਮ ਦੇ ਪ੍ਰਤੀ ਜਿਹੜੀਆਂ ਗੱਲਾਂ ਮੈਂ ਕਰਦਾ ਹੁੰਦਾ ਬੜੇ ਹੀ ਇੱਕ ਜਜ਼ਬੇ ਦੇ ਨਾਲ ਔਰ ਬੜੀ ਹੀ ਇੱਕ ਸ਼ਿੱਦਤ ਦੇ ਨਾਲ, ਯਾਨੀ ਠੋਸ ਗੱਲਾਂ ਜਿਹੜੀਆਂ ਮੈਂ ਕਰਦਾ ਹੁੰਦਾ, ਉਹ ਐਸੇ ਕਰਕੇ ਕਰਦਾ ਕਿ ਜੇਕਰ ਕਈ ਕੰਨ ਉਹਨੂੰ ਸੁਣਦੇ ਨੇ, ਉਹਨਾਂ ਦੇ ਵਿੱਚ ਵੀ ਕੋਈ ਨਾ ਕੋਈ ਮੈਸੇਜ ਜਾਵੇ, ਉਹਨਾਂ ਦੇ ਉੱਤੇ ਅਮਲ ਹੋਣਾ ਜ਼ਰੂਰੀ ਹੈ। ਸਮਾਂ ਪੰਜਾਬ ਦਾ ਬੜਾ ਭਿਆਨਕ ਆਉਣ ਵਾਲਾ, ਉਹ ਤਾਂ ਸਾਰਿਆਂ ਨੂੰ ਆਪਾਂ ਨੂੰ ਪਤਾ ਹੀ ਹੈ। ਸਰਕਾਰਾਂ ਕੀ ਕਰ ਰਹੀਆਂ ਨੇ ਸਭ ਜਾਣਦੇ ਆ। ਇਹਨਾਂ ਉੱਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਜਾਂ ਆਉਣ ਵਾਲੀਆਂ ਨਸਲਾਂ ਨੂੰ ਸਿੱਖ ਕੀ ਧਰ ਕੇ ਜਾਣੀ ਆ, ਜਾਂ ਸਾਨੂੰ ਕਹਿਣਾ ਬੋਲਣਾ ਕੀ ਚਾਹੀਦਾ ਕਿ ਜਿਹੜਾ ਕੋਈ ਲੋਕ ਸਾਡੇ ਤੋਂ ਉਹ ਗੱਲਾਂ ਸੁਣ ਕੇ ਇਸ ਗੱਲ ਦੇ ਉੱਤੇ ਅਮਲ ਕਰਕੇ ਸਿੱਧੇ ਰਾਹ ਦੇ ਵੱਲ ਨੂੰ ਤੁਰ ਪੈਣ।
ਤਾਂ ਦੇਖੋ, ਗੁਰੂ ਸਾਹਿਬ ਤੋਂ ਲਾ ਲਓ, ਬਾਹਲਾ ਇਤਿਹਾਸ ਮੈਂ ਨਹੀਂ ਕਹਿੰਦਾ ਮੈਨੂੰ ਪਤਾ, ਪਰ ਸੁਣੀ ਸੁਣਾਈ ਗੱਲ ਆ ਜਿਹੜੀ। ਗੁਰੂ ਸਾਹਿਬ ਨੇ ਤਾਂ ਇਹ ਕਿਹਾ ਵੀ ਜਿਹੜਾ ਅਕਾਲ ਤਖਤ ਸਾਹਿਬ ਹੈ, ਗੱਲ ਸਿੱਖਾਂ ਦੀ ਹੈ, ਤਾਂ ਉਹ ਕਹਿੰਦੇ ਵੀ ਇਹਦੇ ਉੱਤੇ ਇੱਕ ਵਾਰ ਹੋਰ ਅਟੈਕ ਹੋਣਾ ਹੈ। ਔਰ ਦੂਸਰਾ ਨੰਬਰ ਖਾਲਿਸਤਾਨ ਨਹੀਂ, ਉਹਨਾਂ ਨੇ ਇਹ ਗੱਲ ਕਹੀ ਹੈ ਗੁਰੂ ਸਾਹਿਬ ਦੀ ਬਾਣੀ ਦੇ ਵਿੱਚ ਹੈ ਜਿਹੜੀ, ਉਹ ਕਹਿੰਦੇ ਭਾਈ ਖਾਲਸਾ ਰਾਜ ਇੱਕ ਵਾਰ ਫਿਰ ਤੋਂ ਕਾਇਮ ਹੋਣਾ, ਯਾਨੀ ਦੂਜੀ ਵਾਰ ਕਾਇਮ ਹੋਣਾ। ਇੱਕ ਵਾਰ ਤਾਂ ਉਦੋਂ ਜਦੋਂ ਕਿ ਮਹਾਰਾਜਾ ਰਣਜੀਤ ਸਿੰਘ ਸੀ, ਉਹਨਾਂ ਵੇਲੇ ਹੋਇਆ, ਉਹ ਮੁੱਖ ਸੀਗੇ ਸਾਡੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ। ਔਰ ਉਸ ਤੋਂ ਬਾਅਦ ਕਿਹਾ ਗਿਆ ਵੀ ਇਹ ਗੁਰੂ ਗੋਬਿੰਦ ਸਿੰਘ ਦੀ ਭਵਿੱਖਬਾਣੀ ਹੈ ਜਿਹੜੀ ਇਹ ਗੱਲ ਕਹਿੰਦੀ ਹੈ ਕਿ ਭਾਈ ਅਕਾਲ ਤਖਤ ਸਾਹਿਬ ਤੇ ਦੁਬਾਰੇ ਢਹਿਣਾ, ਅਕਾਲ ਤਖਤ ਸਾਹਿਬ ਨੇ ਇੱਕ ਵਾਰ ਹੋਰ ਢਹਿਣਾ। ਇਹ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ, ਆਪਾਂ ਨਹੀਂ ਕਹਿੰਦੇ। ਤੇ ਉਸ ਤੋਂ ਬਾਅਦ ਰਾਜ ਕਾਇਮ ਹੋਣਾ ਖਾਲਸੇ ਦਾ ਪੰਜਾਬ ਦੇ ਅੰਦਰ। ਠੀਕ ਹੈ ਜੀ। ਹਾਂ, ਇੱਕ ਕੰਟਰੀ ਇੱਕ ਮੁਲਕ ਹੀ ਹੋ ਜਾਣਾ, ਜਦੋਂ ਕਿ ਪੰਜਾਬ ਅੱਡ ਹੋ ਗਿਆ ਫਿਰ ਤਾਂ ਮੁਲਕ ਹੀ ਬਣ ਗਿਆ, ਜਿਵੇਂ ਸਾਡੇ ਹਿੰਦੁਸਤਾਨ ਦੇ ਵਿੱਚੋਂ ਇੱਕ ਟੁਕੜਾ ਕੱਢਿਆ ਗਿਆ ਜਿਹਨੂੰ ਆਪਾਂ ਕਹਿੰਦੇ ਆ ਪਾਕਿਸਤਾਨ। ਇਹ ਵੀ ਦਰਅਸਲ ਗੁਰੂ ਸਾਹਿਬ ਦੀ ਭਵਿੱਖਬਾਣੀ ਹੈ। ਪਾਕ ਨਾਮ ਦਾ ਕਹਿੰਦਾ ਦੇਸ਼ ਨਿਕਲੂ ਉਹਦੇ ਵਿੱਚੋਂ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ ਪਾਕ ਨਾਮ ਦਾ ਇੱਕ ਦੇਸ਼ ਨਿਕਲਣਾ ਹਿੰਦੁਸਤਾਨ ਦੇ ਵਿੱਚੋਂ, ਯਾਨੀ ਆਪਣੇ ਮੁਲਕ ਦੇ ਵਿੱਚੋਂ। ਤੇ ਉਹ ਨਿਕਲਿਆ ਪਾਕ ਦਾ। ਉਹਨਾਂ ਨੇ ਪਾਕ ਦਾ ਇਕੱਲਾ ਜ਼ਿਕਰ ਕੀਤਾ ਵੀ ਪਾਕ ਨਾਮ ਦਾ ਮੁਲਕ ਨਿਕਲੂਗਾ, ਤੇ ਹੈ ਤਾਂ ਪਾਕ ਹੀ ਆ, ਸਥਾਨ ਤਾਂ ਬਾਅਦ ਦੇ ਵਿੱਚ ਆ ਜਾਂਦਾ ਵੀ ਪਾਕ ਸਥਾਨ, ਯਾਨੀ ਸੁੱਚਾ ਇਨਸਾਨ ਸਥਾਨ, ਵੀ ਉਹਨੂੰ ਸੁੱਚਾ ਕਿਹਾ ਜਾਂਦਾ ਜਿਹੜਾ ਪਾਕ ਆ, ਯਾਨੀ ਸੱਚਾ। ਹਿੰਦੁਸਤਾਨ ਕਈ ਲੋਕ ਨਹੀਂ ਸਾਡੇ ਜਾਣਦੇ ਵੀ ਹਿੰਦੁਸਤਾਨ ਦਾ ਮਤਲਬ ਕੀ ਹੈ। ਹਿੰਦੁਸਤਾਨ ਸਾਰੇ ਕਹਿ ਦਿੰਦੇ ਆ, ਸਾਡੇ ਭਾਰਤ ਵੀ ਕਹਿੰਦੇ, ਭਾਰਤ ਮਾਤਾ ਵੀ ਕਹਿੰਦੇ ਆ, ਇੰਡੀਆ ਵੀ ਕਹਿੰਦੇ ਆ। ਹਿੰਦੁਸਤਾਨ ਜਦੋਂ ਕਿਹਾ ਜਾਂਦਾ ਉਹ ਹਿੰਦੂਆਂ ਦਾ ਸਥਾਨ, ਇਹ ਮਤਲਬ ਨਿਕਲਦੇ ਨੇ ਇਹਨਾਂ ਗੱਲਾਂ ਦੇ। ਪਰ ਬਾਈ ਜੀ ਗੱਲ ਇਹ ਆ ਵੀ ਖਾਲਿਸਤਾਨ ਬਣੇ ਜਾਂ ਨਾ ਬਣੇ ਉਹ ਤਾਂ ਚਲੋ ਰਹਿ ਗਈ ਇੱਕ ਅੱਡ ਗੱਲ, ਹਨਾ। ਪਰ ਇੱਕ ਗੱਲ ਜ਼ਰੂਰ ਆ ਵੀ ਜੇ ਖਾਲਸਾ ਰਾਜ ਆਉਂਦਾ ਪੰਜਾਬ ਦੇ ਅੰਦਰ, ਉਹਦੇ ਨਾਲ ਸਾਡੇ ਪੰਜਾਬ ਦੇ ਲੋਕਾਂ ਨੂੰ ਬਹੁਤ ਵੱਡਾ ਬੈਨੀਫਿਟ ਹੋਣਾ, ਜਿਹੜਾ ਕਿ ਅਸੀਂ ਨਹੀਂ ਵੇਖਿਆ, ਸੁਣਦੇ ਆ ਮਹਾਰਾਜਾ ਰਣਜੀਤ ਸਿੰਘ ਵੇਲੇ ਦੀਆਂ ਜਿਹੜੀਆਂ ਗੱਲਾਂ ਨੂੰ ਸੁਣ ਰਹੇ ਹਾਂ, ਜਿਹੜੀ ਤੁਸੀਂ ਹੁਣ ਲਿਖੀ ਹੈ ਵੀ ਕਿਸੇ ਨਾਲ ਵਿਤਕਰਾ ਨਹੀਂ ਹੋਣਾ, ਵਖਰੇਵੇਂ ਨਹੀਂ ਰੱਖੇ ਜਾਣਗੇ, ਨਾ ਕੋਈ ਜਾਤ ਪਾਤ ਦੀ ਨਾ ਊਂਚ ਨੀਚ ਦੀ ਗੱਲ ਹੋਣੀ ਹੈ, ਇਹੀ ਲਿਖਿਆ ਤੁਸੀਂ। ਔਰ ਆਪਾਂ ਵੀ ਚਾਹੁੰਦੇ ਹਾਂ ਵੀ ਦੇਖੋ ਵਖਰੇਵਾਂ ਸਾਡੇ ਸਿੱਖਾਂ ਨਾਲ ਤਾਂ ਫਿਲਹਾਲ ਚੱਲ ਰਿਹਾ ਇਸ ਵਕਤ ਤਾਂ, ਜਦੋਂ ਕਿ ਹਕੂਮਤ ਕਿਸੇ ਹੋਰ ਦੀ ਹੈ, ਬਣਾਈ ਭਾਵੇਂ ਅਸੀਂ ਹੈ, ਪਰ ਉਹ ਸਾਡੇ ਹੱਥਾਂ ਦੇ ਵਿੱਚੋਂ ਤਾਂ ਹੁਣ ਬਾਹਰ ਨੇ। ਉਹ ਤਾਂ ਭੁੱਲ ਗਏ ਵੀ ਅਸੀਂ ਤਾਂ ਪੰਜਾਬ ਦੇ ਮੁੱਖ ਮੰਤਰੀ ਹਾਂ ਜਾਂ ਫਿਰ ਅਸੀਂ ਪੰਜਾਬ ਦੇ ਲੋਕਾਂ ਨੇ ਚੁਣੇ ਆ। ਅੱਜ ਸਾਨੂੰ ਚੁਣਿਆ, ਕੱਲ੍ਹ ਨੂੰ ਸਾਨੂੰ ਲਾਹ ਲੈਣਗੇ ਬਾਈ। ਤੁਸੀਂ ਵੇਖਿਆ ਵੀ ਜਿਹੜਾ ਖਿਡਾਰੀ ਹੁੰਦਾ, ਕਬੂਤਰ ਉਡਾਉਂਦੇ ਨੇ ਲੋਕ, ਉਹ ਕਬੂਤਰ ਨੂੰ ਇੰਨਾ ਯਾਨੀ ਟ੍ਰੇਨ ਆਪਣੇ ਵੱਸ ਦੇ ਵਿੱਚ ਕਰ ਲੈਂਦੇ ਨੇ, ਟ੍ਰੇਨ ਕਰਕੇ ਉਹਦੇ ਫਰ ਫੁਰ ਕੱਟ ਕੇ ਕਿਵੇਂ ਵੀ ਯਾਨੀ ਉਹਨੂੰ ਸਿਖਾ ਲੈਂਦੇ ਨੇ ਕਿ ਤੂੰ ਆਸਮਾਨ ਦੇ ਵਿੱਚ ਉੱਡ ਜਾ, ਤੇ ਵਾਪਸ ਆਪਣੀ ਛਤਰੀ ਦੇ ਉੱਤੇ ਬਿਠਾ ਵੀ ਲੈਂਦੇ ਨੇ। ਹੋਰ ਕਿਸੇ ਦੇ ਨਹੀਂ ਜਾਂਦਾ, ਤਕਰੀਬਨ ਜਾਂਦਾ ਨਹੀਂ, ਸੌ ਚੋਂ ਕੀ ਕਹਿਣਾ ਕੋਈ ਇੱਕ ਜਾਂਦਾ ਵੀ ਹੋਵੇ। ਤਕਰੀਬਨ ਸੱਚ ਗੱਲ ਇਹ ਆ ਵੀ ਕਬੂਤਰ ਜਾਂਦਾ ਨਹੀਂ, ਉਹ ਲੋਕ ਆਪਣੀ ਛਤਰੀ ਦੇ ਉੱਤੇ ਕਿਵੇਂ ਵਾਪਸ ਲੈ ਆਉਂਦੇ, ਕਿਉਂਕਿ ਉਹਨਾਂ ਦੀ ਟ੍ਰੇਨਿੰਗ ਆ, ਉਹਨਾਂ ਨੂੰ ਪਤਾ ਹੁੰਦਾ ਇਹ ਵਸ 'ਚ ਕਿਵੇਂ ਆ ਸਾਡੇ। ਐਸੇ ਹੀ ਪ੍ਰਕਾਰ ਇਹਦਾ ਉਲਟਾ ਕਰ ਦਿਓ, ਸਰਕਾਰ ਨੂੰ ਜੇਕਰ ਇਹ ਲੱਗਦਾ ਇਹ ਭੁਲੇਖਾ ਹੀ ਹੈ, ਕਬੂਤਰ ਵਾਲੀ ਗੱਲ ਹੀ ਹੈ, ਲੋਕਾਂ ਨੇ ਇਹ ਕਬੂਤਰ ਉਡਾਤਾ ਤਾਂ ਹੁਣ ਉਹਨੂੰ ਛਤਰੀ ਦੇ ਉੱਤੇ ਵਾਪਸ ਸੱਦਣ ਲਈ ਵੀ ਤਿਆਰ ਨੇ। ਜਿਹੜਾ ਕਿ ਦਿੱਲੀ ਦੇ ਵਿੱਚੋਂ ਇੱਕ ਨਮੂਨਾ ਪੰਜਾਬ ਦੇ ਲੋਕਾਂ ਨੇ ਵੀ ਦੇਖਿਆ, ਪੂਰੇ ਵਰਲਡ ਕੇ ਮੰਨ ਲਓ ਬਾਹਰਲੇ ਮੁਲਕਾਂ ਤੱਕ ਪਤਾ ਹੈ ਇਸ ਗੱਲ ਦਾ। ਜਦੋਂ ਕੋਈ ਨੇਤਾ ਹੋਵੇ ਜਾਂ ਕੋਈ ਸਰਕਾਰ ਡਿੱਗਦੀ ਹੈ, ਉਹਨਾਂ ਲੋਕਾਂ ਦੇ ਉੱਤੇ ਪੂਰੇ ਮੁਲਕਾਂ ਭਰਾਂ ਦੀ ਲੋਕਾਂ ਦੀ ਨਜ਼ਰ ਵੀ ਬਣੀ ਹੁੰਦੀ ਹੈ, ਵਿਸ਼ਵ ਦੀ ਕਹਿ ਲਓ ਚਾਹੇ ਜਿੰਨੇ ਵੀ ਮੁਲਕਾਂ ਦੀ ਕਹਿ ਲਓ। ਪਰ ਹੁਣ ਪੰਜਾਬ ਦੀ ਜੇਕਰ ਆਪਾਂ ਤਾਂ Punjabi ਹਾਂ, ਪੰਜਾਬ ਦੇ ਵਿੱਚ ਰਹਿੰਦੇ ਹਾਂ, ਤਾਂ ਗੱਲ ਪੰਜਾਬ ਦੀ ਕਰਾਂਗੇ ਵੀ ਭਾਈ ਪੰਜਾਬ ਦੇ ਅੰਦਰ ਜਿਹੜੀ ਸਰਕਾਰ ਹੈ ਉਹ ਦਿੱਲੀ ਦੇ ਵਿੱਚੋਂ ਨਖਿੱਧੀ ਨਿਕਲੀ ਆ, ਉੱਥੋਂ ਤਾਂ ਦੇਖੋ ਸੁਫੜਾ ਸਾਫ਼ ਹੋ ਗਿਆ ਤਕਰੀਬਨ, ਰਹਿ ਗਿਆ ਇਕੱਲਾ ਪੰਜਾਬ। ਪੰਜਾਬ ਦੇ ਲੋਕਾਂ ਦਾ ਵੀ ਇਰਾਦਾ ਬਦਲਿਆ ਪਿਆ, ਕਹਿੰਦੇ ਮੁੱਖ ਮੰਤਰੀ ਅਸੀਂ ਤਾਂ ਅੰਮ੍ਰਿਤਪਾਲ ਸਿੰਘ ਬਣਾਉਣਾ। ਤੇ ਭਾਈ ਹੁਣ ਇਹਨੂੰ ਲੋਕ ਹੀ ਤੈਅ ਕਰਨੀ ਹੈ, ਕਿਉਂਕਿ ਜਨਤਾ ਜਨਾਰਦਨ ਹੁੰਦੀ ਹੈ, ਸਭ ਤੋਂ ਵੱਡੀ ਹੁੰਦੀ ਹੈ। ਧਾਰਮਿਕ ਮਸਲਾ ਕੋਈ ਨਹੀਂ ਹੋਵੇਗਾ ਕੋਈ। ਹੂੰ ਠੀਕ ਹੈ ਜੀ। ਹਾਂ, ਵੈਸੇ ਚਾਹੇ ਖਾਲਿਸਤਾਨ ਨਹੀਂ ਵੀ ਹੈਗਾ, ਆਪਾਂ ਕਹਿੰਦੇ ਵੀ ਧਰਮ ਨੂੰ ਤਾਂ ਕਿਸੇ ਨੂੰ ਵੀ ਨਾ ਨਿੰਦੀਏ, ਹਨਾ, ਕੋਈ ਵੱਡਾ ਨਹੀਂ ਬਣਦਾ ਬੰਦਾ ਧਰਮ ਨੂੰ ਨਿੰਦ ਕੇ ਵੀਰ ਜੀ। ਹਾਂ, ਦੇਖੋ ਧਰਮ ਚਾਹੇ ਹਿੰਦੂ ਆ, ਚਾਹੇ ਹਿੰਦ ਆਪਣਾ ਹਿੰਦੂਆਂ ਦਾ ਯਾਨੀ ਧਰਮ ਦੇ ਨਾਮ ਨੇਗੇ, ਜਿਵੇਂ ਹੁਣ ਲੋ ਈਸਾਈ ਨੇ, ਸਿੱਖ ਨੇ, ਮੁਸਲਮ ਨੇ, ਤੇ ਫੇਰ ਭਾਈ ਆ ਜਾਂਦੇ ਆ ਤੁਹਾਡੇ ਹਿੰਦੂ।
ਹਿੰਦੂ ਸਮਾਜ ਹੈ, ਚਾਹੇ ਸਿੱਖ ਸਮਾਜ ਹੈ, ਚਾਹੇ ਕੋਈ ਮੁਸਲਮਾਨ ਸਮਾਜ ਹੈ, ਚਾਹੇ ਈਸਾਈ ਨੇ, ਧਰਮ ਤਾਂ ਮਾੜਾ ਹੁੰਦਾ ਤਾਂ ਕੋਈ ਵੀ ਨਹੀਂ। ਉਹਦੇ ਵਿੱਚ ਲੋਕ ਮਾੜੇ ਹੁੰਦੇ ਜਿਹੜੇ ਰਹਿੰਦੇ ਨੇ, ਕੁਛ ਲੋਕ ਹੁੰਦੇ ਆ, ਸਾਰੇ ਨਹੀਂ ਹੁੰਦੇ। ਉਹ ਲੋਕ ਜਿਹੜੇ ਉਹਨਾਂ ਲੋਕਾਂ ਉਹਨਾਂ ਧਰਮਾਂ ਦੇ ਉੱਤੇ ਇੱਕ ਤਾਂ ਆਪਣਾ ਵੱਡੇ ਪੱਧਰ ਤੇ ਯਾਨੀ ਦੁਕਾਨਾਂ, ਏਜੰਡੇ, ਆਪਦੇ ਪ੍ਰੋਫਿਟ ਕਮਾਉਂਦੇ ਨੇ, ਉਹਨਾਂ ਦੇ ਉੱਤੇ ਆਪਦੀਆਂ ਵੱਡੀਆਂ ਮੋਟੀਆਂ ਕਮਾਈਆਂ ਕਰਦੇ ਆ, ਅਕਸਰ ਸਾਰੇ ਧਰਮਾਂ ਦੇ ਵਿੱਚ ਪਾਇਆ ਜਾਂਦਾ ਹੈ। ਜੇਕਰ ਹੁਣ ਅਸੀਂ ਆਪਣੇ ਸਿੱਖ ਧਰਮ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਵੀ ਬਹੁਤ ਸਾਰੇ ਕਹਿੰਦੇ ਤਾਂ ਹੈਗੇ ਆ ਵੀ ਅਸੀਂ ਸਿੱਖ ਹਾਂ, ਪਰ ਉਹ ਲੱਤਾਂ ਸਾਡੇ ਹੀ ਸਿੱਖਾਂ ਦੀਆਂ ਖਿੱਚਦੇ ਨੇ, ਇਹ ਵੀ ਤੁਸੀਂ ਜਾਣਦੇ ਹੋ। ਧਰਮ ਜੋ ਵੀ ਹੈ, ਇੱਕ ਦੂਜੇ ਦੇ ਖਿਲਾਫ ਯਾਨੀ ਆਪਣੇ ਹੀ ਲੋਕਾਂ ਦੇ ਵਿਰੁੱਧ ਖੜ ਜਾਂਦੇ ਨੇ। ਹੁਣ ਬਾਹਰਲੇ ਮੁਲਕ ਕੀ ਕਹਿੰਦੇ ਨੇ ਪੰਜਾਬ ਨੂੰ? ਪੰਜਾਬ ਇੱਕ ਕੰਟਰੀ ਦੀ ਤਰ੍ਹਾਂ ਹੀ ਮੰਨਿਆ ਜਾਂਦਾ ਜੇਕਰ ਸੋਚੀਏ, ਕਿਉਂਕਿ ਮੁਲਕਾਂ ਦੀਆਂ ਨਜ਼ਰਾਂ ਪੰਜਾਬ ਤੇ ਨੇ। ਪੰਜਾਬ ਯੋਧਿਆਂ ਦੇ ਨੰਬਰ ਦੇ ਵਿੱਚ ਵੀ ਪਹਿਲੇ ਨੰਬਰ ਤੇ ਵੀ ਯੋਧੇ ਸਾਡੇ ਪੰਜਾਬ ਦੇ ਬਹੁਤ ਉੱਚ ਕੋਟੀ ਦੇ ਨੇ। ਫਿਰ ਇੱਥੇ ਸਾਡੇ ਗੁਰੂਆਂ ਦੀਆਂ ਨਿਸ਼ਾਨੀਆਂ, ਸਾਡੇ ਗੁਰੂਆਂ ਦੇ ਕਿੱਸੇ ਬੜੇ ਮੌਜੂਦ ਪਏ ਨੇ, ਅੱਜ ਤੱਕ ਨੇ, ਝਲਕਾਂ ਪੈ ਰਹੀਆਂ ਉਹਨਾਂ ਦੀਆਂ। ਤਾਂ ਜਿਵੇਂ ਹੁਣ ਗੱਲ ਕਰੀਏ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ, ਥੋੜ੍ਹੀ ਦੇਰ ਪਹਿਲਾਂ ਜਿਹੜੇ ਕਿ ਸ਼ਹੀਦ ਹੋਏ ਚੁੱਕੇ ਨੇ ਸਾਡੇ ਉਮਰ ਤੋਂ ਪਹਿਲਾਂ, ਔਰ ਉਸੇ ਦੇ ਰੂਪ ਦੇ ਵਿੱਚ ਅੱਜ ਵੀ ਇੱਕ ਛਵੀ ਝਲਕ ਰਹੀ ਹੈ ਜਿਹੜੀ ਕਿ ਅੰਮ੍ਰਿਤਪਾਲ ਸਿੰਘ ਦੀ ਹੈ। ਇੱਥੇ ਤਾਂ ਜਨਮ ਦੇਣੀ ਦਿੰਦੀ ਰਹਿੰਦੀ ਹੈ ਧਰਤੀ, ਤਾਂ ਉਹਨਾਂ ਹੀ ਯੋਧਿਆਂ ਦੇ ਖੂਨ ਦੀ ਜਿਹੜੀ ਕਿ ਭਿੱਜੀ ਹੋਈ ਹੈ। ਇੱਥੋਂ ਤਾਂ ਉਹੀ ਬੀਜ ਉੱਗਣੇ ਜਿਹੜੇ ਬੋਏ ਨੇ। ਚੰਗਾ ਵਧੀਆ, ਚਲੋ ਪਰਮਾਤਮਾ ਨੇ ਐਸੀ ਕਿਰਪਾ ਕਰੀ ਕਿ ਆਪਾਂ ਸਾਰੇ ਪੰਜਾਬ ਦੀ ਧਰਤੀ ਤੇ ਜਨਮੇ ਆ, ਉਹੀ ਧਰਤੀ ਤੇ ਜਿੱਥੇ ਸਾਡੇ ਸ਼ਹੀਦਾਂ ਨੇ ਪਤਾ ਨਹੀਂ ਕਿੱਡੀਆਂ ਕਿੱਡੀਆਂ ਕੁਰਬਾਨੀਆਂ ਦਿੱਤੀਆਂ। ਇਸੇ ਕਰਕੇ ਅਸੀਂ ਉਹਨਾਂ ਦੀ ਅੱਜ ਗੱਲਾਂ ਕਰ ਰਹੇ ਹਾਂ। ਤਾਂ ਮੈਂ ਕਹਿੰਦਾ ਹੁੰਦਾ ਵੀ ਪੰਜਾਬ ਦੇ ਜਿੰਨੇ ਸਾਡੇ ਭੈਣ ਭਰਾ ਨੇ, ਇੱਕ ਇੱਕ ਗੱਲ ਤੇ ਜ਼ਰੂਰ ਸਮਝਣਾ ਚਾਹੀਦਾ। ਨਾ ਤਾਂ ਧਰਮ ਦੇ ਨਾਮ ਤੇ ਲੜੋ, ਨਾ ਕਿਸੇ ਜਾਤੀਵਾਦ ਤੇ ਲੜੋ। ਜੇਕਰ ਲੜਨਾ ਤਾਂ ਆਪਣੇ ਹੱਕਾਂ ਲਈ ਲੜੋ, ਉਹਨਾਂ ਨਾਲ ਲੜੋ ਜਿਹੜੀਆਂ ਹਕੂਮਤਾਂ ਜ਼ੁਲਮ ਕਰਦੀਆਂ ਨੇ, ਨਾ ਕਿ ਕਿਸੇ ਹੋਰ ਦੇ ਨਾਲ। ਕਿਉਂਕਿ ਹਕੂਮਤ ਨੂੰ ਜਦੋਂ ਬਣਾਉਂਦੇ ਆ, ਉਹਨਾਂ ਨੂੰ ਉਦੋਂ ਐਂ ਲੱਗਦਾ ਹੁੰਦਾ ਵੀ ਪਤਾ ਨਹੀਂ ਜਨਤਾ ਭੋਲੀ ਹੈ, ਪਤਾ ਨਹੀਂ ਜਨਤਾ ਸਾਡੇ ਵਸ਼ ਵਿੱਚ ਆ ਗਈ ਹੈ। ਉਹਨਾਂ ਨੂੰ ਇਹ ਨਹੀਂ ਪਤਾ ਵੀ ਖੁਦ ਆਪਦੀ ਮਰਜ਼ੀ ਨਾਲ ਕਰ ਰਹੇ ਨੇ ਰਲ ਮਿਲ ਕੇ। ਪਰ ਜਦੋਂ ਅਸੀਂ ਮੁੱਖ ਮੰਤਰੀ ਵੀ ਬਣਾ ਦਿੰਦੇ ਹਾਂ, ਬਹੁਤ ਸਾਰੇ ਐਮ ਐਲ ਏ ਵੀ ਬਣਾ ਦਿੰਦੇ ਹਾਂ, ਐਮ ਪੀ ਵੀ ਬਣਾ ਦਿੰਦੇ ਹਾਂ, ਐਮ ਸੀ ਸਰਪੰਚ ਵੀ ਬਣਾ ਦਿੰਦੇ ਹਾਂ, ਪਰ ਫਿਰ ਉਸ ਤੋਂ ਬਾਅਦ ਵਾਰੀ ਆਉਂਦੀ ਆ ਪੰਜਾਬ ਦੇ ਬਰਬਾਦ ਹੋਣ ਦੀ। ਪੰਜਾਬ ਨੂੰ ਹੁਣ ਬਰਬਾਦ ਕਿਵੇਂ ਦੇਖਦਾ ਉਹੀ ਇਨਸਾਨ ਜਿਨ੍ਹਾਂ ਨੇ ਵੋਟ ਦੇ ਉੱਤੇ ਝੋਟ ਲਾਈ ਹੁੰਦੀ ਹੈ, ਝੋਟ ਕੀਤੀ ਹੁੰਦੀ ਹੈ, ਉਹੀ ਸਾਡੇ ਲੋਕ ਅੱਜ ਸਾਡੇ ਹੀ ਪੰਜਾਬ ਦੀ ਬਰਬਾਦੀ ਦੇਖ ਰਹੇ ਨੇ ਬਾਈ। ਕਿਉਂਕਿ ਹੁਣ ਸਾਡੇ ਵੱਸ ਦੇ ਵਿੱਚ ਕੀ ਹੈ? ਹੈ ਤਾਂ ਸਭ ਕੁਝ। ਜੇਕਰ ਕਹਿਣ ਲੋਕ ਵੀ ਇਸ ਤਾਂ ਸਰਕਾਰ ਬਣਾਤੀ, ਪਰ ਸਾਡਾ ਤਾਂ ਹੁਣ ਵੱਸ ਨਹੀਂ ਚੱਲਦਾ, ਇਹ ਨਹੀਂ ਹੋ ਸਕਦਾ, ਕਿਉਂਕਿ ਤੁਸੀਂ ਜਦੋਂ ਚਾਹੋ ਗਲ ਘੁੱਟ ਸਕਦੇ ਆ ਸਰਕਾਰ ਦਾ। ਕਿਵੇਂ? ਅਸਤੀਫੇ ਦੀ ਮੰਗ, ਜੇਕਰ ਮੈਨੂੰ ਐਂ ਲੱਗਦਾ ਵੀ ਦੋ ਚਾਰ ਦਿਨ ਅਸਤੀਫੇ ਦੀ ਮੰਗ ਉੱਠ ਖੜੀ ਨਾ ਕਈ ਸ਼ਹਿਰਾਂ ਪਿੰਡਾਂ ਚੋਂ, ਪੰਜਾਬ ਦੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚੋਂ, ਸਰਕਾਰ ਇੱਕ ਦਿਨ ਦੇ ਵਿੱਚ ਪਾਣੀ ਧਾਣੀ ਹੋ ਜਾਣੀ ਹੈ। ਬਹੁਤ ਵੱਡੀ ਗੱਲ ਹੁੰਦੀ ਹੈ ਜਿਹੜੀ ਅਸਤੀਫਾ ਹੁੰਦਾ ਨਾ, ਉਹ ਇੱਕ ਤਰ੍ਹਾਂ ਦੀ ਜਾਨ ਹੁੰਦੀ, ਜਾਨ। ਐਂ ਲਾ ਲਓ ਵੀ ਇੱਕ ਤਰ੍ਹਾਂ ਦਾ ਅਸਤੀਫੇ ਦੀ ਮੰਗ ਉੱਠ ਖੜੀ ਤੇ ਉਹਦੇ ਬਰਾਬਰ ਆ ਵੀ ਜਿਵੇਂ ਕਿਸੇ ਦੀ ਸੰਘੀ ਫੜ ਲਈ। ਇਹ ਬਹੁਤ ਵੱਡੀਆਂ ਗੱਲਾਂ ਮੇਰਾ ਵੀਰ। ਦੇਖੋ, ਪਤਾ ਤੁਹਾਨੂੰ ਮੇਰੇ ਨਾਲੋਂ ਜ਼ਿਆਦੇ ਹੈ, ਪਰ ਸਾਂਝਾ ਕਰਨਾ ਤਾਂ ਫਿਰ ਵੀ ਸਾਡਾ ਹੀ ਗੱਲ ਜ਼ਰੂਰੀ ਹੈ ਤੁਹਾਡੇ ਭਰਾਵਾਂ ਨਾਲ। ਪੰਜਾਬ ਤਾਂ ਦੇਖੋ ਹੁਣ ਬਰਬਾਦੀ ਦੀ ਕਗਾਰ ਦੇ ਉੱਤੇ ਪੂਰੀ ਤਰ੍ਹਾਂ ਹੀ ਖੜ ਗਿਆ। ਦਲਦਲ ਐਸੀ ਹੈ ਜਿਹਦੇ ਵਿੱਚ ਪੰਜਾਬ ਖੜਾ, ਉਹਦੇ ਵਿੱਚੋਂ ਕੱਢਣ ਲਈ ਸਾਡੇ ਯੋਧਿਆਂ ਨੂੰ ਕੁਰਬਾਨੀਆਂ ਫਿਰ ਤੋਂ ਮੈਨੂੰ ਲੱਗਦਾ ਵੀ ਦੇਣੀਆਂ ਹੀ ਪੈਂਦੀਆਂ, ਕਿਉਂਕਿ ਦਿੰਦੇ ਹੀ ਆਏ ਨੇ। ਇਹ ਤਾਂ ਪਰੰਪਰਾ ਚੱਲਦੀ ਰਹੂਗੀ, ਮੈਨੂੰ ਲੱਗਦਾ ਇਹ ਐਂ ਹੀ ਰਹਿਣਾ। ਪੰਜਾਬ ਉਹ ਦਲਦਲ ਦੇ ਵਿੱਚ ਖੜਾ ਜਿੱਥੋਂ ਨਾ ਤਾਂ ਨਿਕਲ ਸਕਦਾ ਨਾ ਉੱਥੋਂ ਹਿੱਲ ਸਕਦਾ, ਉੱਥੇ ਹੀ ਗੱਡਿਆ ਖੜਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਰੂਸ ਵਾਲੇ ਭਾਈ, ਬਹੁਤ ਧੰਨਵਾਦ ਤੁਹਾਡਾ ਜੀ। ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ ਜੀ, ਸਤਿ ਸ੍ਰੀ ਅਕਾਲ। ਹੋਰ ਦੱਸੋ ਵੀਰ ਜੀ, ਰੂਸ ਵਾਲੇ ਸਾਡੇ ਨੌਜਵਾਨ, ਮੈਂ ਨੌਜਵਾਨ ਹੀ ਕਹੂੰਗਾ, ਉਮਰ ਦੇ ਵਿੱਚ ਮੇਰੇ ਨਾਲੋਂ ਚਾਹੇ ਵੱਡੇ ਨੇ, ਸਤਿਕਾਰ ਨਾਲ ਗੱਲ ਕਰਦੇ ਹੁੰਦੇ ਆਪਾਂ। ਸਾਰੇ ਹੀ ਸਾਥੀਆਂ ਦਾ ਬਹੁਤ ਧੰਨਵਾਦ ਕਰਦਾ ਹੁੰਦਾ ਮੈਂ, ਕਿਉਂਕਿ ਇਹੀ ਤਾਂ ਇੱਕ ਜਨੂੰਨ ਆਪਣਾ ਕਿ ਜਿਹੜਾ ਪੰਜਾਬ ਦੇ ਜਿੰਨੇ ਸਾਡੇ ਨੌਜਵਾਨ ਨੇ ਸਾਰਿਆਂ ਨੂੰ ਸਿਰ ਮੱਥੇ ਆਪਾਂ ਲੈਂਦੇ ਹਾਂ, ਕਿਉਂਕਿ ਸਾਡੀਆਂ ਗੱਲਾਂ ਕਿਹਦੇ ਨਾਲ ਹੁੰਦੀਆਂ, ਤੁਹਾਡੇ ਨਾਲ ਹੀ ਹੁੰਦੀਆਂ ਨੇ। ਸੋ ਇਸ ਕਰਕੇ ਬਹੁਤ ਜ਼ਰੂਰੀ ਹੈ ਪੰਜਾਬ ਦੀਆਂ ਗੱਲਾਂ ਕਰਨੀਆਂ। ਬੜੀਆਂ ਬੜੀਆਂ ਘੱਟ ਆਵਾਜ਼ਾਂ ਨੇ ਪੰਜਾਬੀਓ ਜਿਹੜੀਆਂ ਅੱਜ ਦੇ ਯੁੱਗ ਦੇ ਵਿੱਚ ਬਾਈ ਸਾਡੀ ਉਮਰ ਦੇ ਵਿੱਚ ਪੰਜਾਬ ਦੀ ਗੱਲ ਕਰਦੀਆਂ ਹੋਣ। ਤੇ ਨਹੀਂ ਫਿਰ ਤੁਹਾਨੂੰ ਪਤਾ ਵੀ ਹੈ ਕਿ ਪੰਜਾਬ ਦੀ ਨੌਜਵਾਨੀ ਅੱਜ ਕੱਲ੍ਹ ਕਿੱਥੇ ਨੂੰ ਨਿਕਲੀ ਹੈ। ਉਹ ਤੁਹਾਨੂੰ ਪਤਾ ਨਾ, ਜਿਹੜਾ ਪੋਡਕਾਸਟਾਂ ਦੇ ਵਿੱਚ ਮੈਂ ਕਹਿੰਦਾ ਨਹੀਂ ਪਰ ਮੈਂ ਦੱਸ ਰਿਹਾ, ਪੋਡਕਾਸਟਾਂ ਦੇ ਵਿੱਚ ਕਿੰਨਾ ਲੋਕਾਂ ਨੂੰ ਪ੍ਰਮੋਟ ਕਰ ਰਹੇ ਆ ਸਾਡੇ ਲੋਕ। ਦੇਖ ਲਓ ਛਵੀ ਪੰਜਾਬ ਦੀ, ਪੰਜਾਬ ਦੀ ਗੱਲ, ਇਤਿਹਾਸ ਦੀ ਗੱਲ ਬਹੁਤ ਸਾਰੀਆਂ ਘੱਟ ਆਵਾਜ਼ਾਂ ਕਰਦੀਆਂ ਮੇਰਾ ਵੀਰ। ਇਸੇ ਕਰਕੇ ਮੈਂ ਇਹ ਜਿਹੜਾ ਮੁੱਦਾ ਚੱਕਿਆ ਆਪਣੇ ਬੰਨੀਓ ਕਿ ਜਿੰਨਾ ਕੁ ਯੋਗਦਾਨ ਮੈਂ ਨਿਭਾ ਸਕੂੰਗਾ, ਸੋ ਮੇਰਾ ਇੱਕ ਹਿੱਸਾ ਪੈ ਜਾਣਾ ਪੰਜਾਬ ਦੇ ਪ੍ਰਤੀ, ਕਿ ਸਾਡੇ Punjabi ਇਹ ਤਾਂ ਸੋਚਣ ਯਾਰ ਕੋਈ ਨੌਜਵਾਨ ਐਸੇ ਵੀ ਇੰਨੀ ਕੁ ਉਮਰ ਦੇ ਅੰਦਰ ਕਿ ਜਿਹੜੇ ਸਾਡੇ ਪੰਜਾਬ ਬਾਰੇ ਬੋਲ ਰਹੇ ਨੇ। ਬਹੁਤ ਫਕਰ ਹੁੰਦਾ ਤੁਹਾਡਾ।
ਤੁਹਾਨੂੰ ਸਾਰਿਆਂ ਨੂੰ ਹੈਲੋ ਜੀ, ਬਹੁਤ ਧੰਨਵਾਦ। ਹੋਲੀ ਦੀਆਂ ਮੁਬਾਰਕਾਂ, ਹੋਲੀ ਦੀਆਂ ਹੋਲੀ ਦੀਆਂ ਮੁਬਾਰਕਾਂ ਤੁਹਾਨੂੰ ਵੀ ਨੇ। ਸੋ ਇੱਕ ਗੱਲ ਹੋਰ ਵੀ ਦੱਸ ਦਿਓ ਜਰਾ ਕਿ ਹੋਲੀ ਦਾ ਜਿਹੜਾ ਤਿਉਹਾਰ ਹੈ, ਇਹਨੂੰ ਤੁਸੀਂ ਰੂਸ ਦੇ ਵਿੱਚ ਮਨਾਓਗੇ ਕਿ ਨਹੀਂ? ਇਹ ਬਾਈ ਜੀ ਰੂਸ ਤੋਂ ਨੇ, ਕਈ ਸਾਥੀ ਨਹੀਂ ਜਾਣਦੇ ਹੁੰਦੇ, ਦੱਸਣਾ ਚਾਹੁੰਦਾ ਮੈਂ। ਵੈਸੇ ਰੂਸ ਤੋਂ ਨਹੀਂ ਹੈਗੇ, ਨਿੱਜੀ ਪੰਜਾਬ ਤੋਂ ਹੀ ਨੇ, ਪਰ ਇਹ ਰੂਸ ਇਸ ਵਕਤ ਨੇ, ਉੱਥੇ ਇਹ ਡਾਕਟਰ ਨੇ, ਬਹੁਤ ਵਧੀਆ ਸੈਟਲ ਨੇ। ਰੱਬ ਚੜ੍ਹਦੀ ਕਲਾ ਦੇ ਵਿੱਚ ਰੱਖੇ ਇਹਨਾਂ ਨੂੰ, ਤਰੱਕੀ ਬਖਸ਼ੇ, ਜਿਹੜਾ ਕਿ ਵਿਚਾਰੇ ਆਪਣੇ ਨਾਲ ਜੁੜਦੇ ਨੇ। ਸਾਡੇ ਪੰਜਾਬ ਪ੍ਰਤੀ ਇਹਨਾਂ ਨੂੰ ਜੇਕਰ ਕੋਈ ਦਰਦ ਹੈ ਜਾਂ ਫਿਰ ਕੋਈ ਗੱਲਬਾਤ ਸੁਣਨੀ ਚਾਹੁੰਦੇ ਨੇ, ਤਾਂ ਫਿਰ ਸਾਡੇ Punjabi ਭਾਵੇਂ ਸੱਤ ਸਮੁੰਦਰ ਛੱਡੋ, ਮੈਨੂੰ ਐਂ ਲੱਗਦਾ ਚਾਹੇ ਕੋਈ ਦਸ ਸਮੁੰਦਰ ਪਾਰ ਆ, ਚਾਹੇ ਕੋਈ ਚੌਦਾਂ ਸਮੁੰਦਰ ਪਾਰ ਕਿਉਂ ਨਾ ਹੋਵੇ, ਉੱਥੋਂ ਵੀ ਸਾਡੇ Punjabi ਜੁੜਦੇ ਨੇ। ਸੋ ਬਹੁਤ ਵੱਡੀ ਮੈਨੂੰ ਵੀ ਇੱਕ ਮਾਣ ਮਹਿਸੂਸ ਹੁੰਦਾ ਵੀ ਰੂਸ ਦੇ ਅੰਦਰੋਂ ਤੁਸੀਂ ਜਿਹੜੀ ਗੱਲ ਆਪਣੀ ਸਾਂਝੀ ਕਰ ਰਹੇ ਹੋ, ਮੇਰੇ ਨਾਲ ਆਪਣੀਆਂ ਟਿੱਪਣੀਆਂ ਸਾਂਝੀਆਂ ਕਰ ਰਹੇ ਹੋ ਜਾਂ ਬਾ- ਗੱਲਬਾਤ ਆਪਣੀ ਇਹਨਾਂ ਕਮੈਂਟਾਂ ਜ਼ਰੀਏ ਹੁੰਦੀ ਹੈ, ਬਹੁਤ ਚੰਗਾ ਲੱਗਦਾ ਬਾਈ। ਉਸ ਦਿਨ ਮੈਂ ਤੁਹਾਡਾ ਚੈਨਲ ਵੀ ਚੈੱਕ ਕੀਤਾ ਸੀਗਾ, ਮੈਂ ਵੀਡੀਓ ਵੀ ਦੇਖੀ, ਪਰ ਮੈਨੂੰ ਸਮਝ ਕੋਈ ਨਹੀਂ ਲੱਗੀ, ਕਿਉਂਕਿ ਤੁਸੀਂ ਉਹਦੇ ਵਿੱਚ ਰੂਸੀ ਭਾਸ਼ਾ ਦੇ ਵਿੱਚ ਗੱਲ ਕਰਦੇ ਹੋ, ਬਲੌਗ ਬਣਾਉਣੇ ਆ ਜਿਹੜੇ, ਤੇ ਮੇਰੇ ਸਮਝ ਤਾਂ ਨਹੀਂ ਲੱਗੀ। ਵੈਸੇ ਮੈਂ ਤੁਹਾਨੂੰ ਦੇਖਦਾ ਜ਼ਰੂਰ ਰਿਹਾ, ਬੱਚਿਆਂ ਨੂੰ ਵੀ ਦਿਖਾਇਆ, ਮੈਂ ਕਿਹਾ ਦੋਸਤ ਆ ਸਾਡਾ ਰੂਸ ਤੋਂ, ਇਸ ਕਰਕੇ ਦੇਖਿਆ ਜ਼ਰੂਰ ਸੀ, ਚੈਨਲ ਵੀ ਸਬਸਕ੍ਰਾਈਬ ਕੀਤਾ, ਪਰ ਸਮਝ ਕੋਈ ਨਹੀਂ ਲੱਗੀ ਵੀ ਹੈ ਕੀ ਗੱਲ ਹੈ, ਕੋਈ ਨਹੀਂ ਸਮਝ ਲੱਗ ਰਹੀ। ਤਾਂ ਵੈਸੇ ਫੇਰ ਵੀ ਚਲੋ ਚੰਗੀ ਗੱਲ ਹੈ, ਜਿੰਨਾ ਕੁ ਆਪਦਾ ਉੱਥੇ ਹਨਾ ਯੋਗਦਾਨ ਤੁਸੀਂ ਕਰ ਰਹੇ ਹੋ, ਜਿਸ ਦੀ ਗੱਲ ਦੇ ਪ੍ਰਤੀ ਮੈਨੂੰ ਨਹੀਂ ਪਤਾ, ਪਰ ਵਧੀਆ। ਤਾਂ ਪੰਜਾਬੀਓ, ਜਿੰਨੇ ਵੀ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ, ਜਿਹੜੀ ਗੱਲ ਮੈਂ ਲਿਖੀ ਹੋਈ ਹੈ ਵੀ ਪੰਜਾਬੀਆਂ ਨੂੰ ਖਾਸ ਅਪੀਲ, ਇਹ ਗੱਲ ਮੇਰੀ ਯਾਦ ਰੱਖਿਓ ਸਾਰੇ ਸਾਥੀ। ਬਹੁਤ ਧੰਨਵਾਦ ਆ ਜੀ ਗੁਰਸ਼ਰਨਦੀਪ ਸਿੰਘ ਗਿੱਲ ਜੀ, ਬਹੁਤ ਧੰਨਵਾਦ ਆ ਜੀ। ਹੋਲੀ ਬਾਈ ਜੀ ਅੱਜ ਨਹੀਂ, ਆਪਣੇ ਹੋਲੀ ਕੱਲ੍ਹ ਨੂੰ ਮਨਾਵਾਂਗੇ। ਸਭ ਤੋਂ ਪਹਿਲਾਂ ਪ੍ਰਮਾਤਮਾ ਦੇ ਕੋਲ ਜਾਵਾਂਗੇ, ਉਹਨਾਂ ਦੇ ਰੰਗ ਲਾਵਾਂਗੇ, ਫੇਰ ਆਪਾਂ ਯਾਨੀ ਹੋਲੀ ਦਾ ਤਿਉਹਾਰ ਤਾਂ ਦੇਖੋ ਮਨਾਵਾਂਗੇ ਹਨਾ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਮੈਂ ਤਾਂ ਕਹਿੰਦਾ ਬਈ ਸਾਰੇ ਸਾਡੇ ਸਾਥੀ ਜਿੰਨੇ ਦੇਖਦੇ ਆ ਬਾਈ, ਸਾਰੇ ਹੋਲੀ ਮਨਾਉਣ ਆਪਦੇ ਆਪਦੇ ਪਰਿਵਾਰਾਂ ਦੇ ਨਾਲ ਹਨਾ, ਚੰਗਾ ਚੜ੍ਹਦੀ ਕਲਾ ਦੇ ਵਿੱਚ ਰਹਿਣ ਬਾਈ। ਮੇਰੇ ਵੱਲੋਂ ਤਾਂ ਬਾਈ ਯਾਰ ਬਹੁਤ ਸ਼ੁਭ ਕਾਮਨਾ ਨੇ ਸਾਰੇ ਸਾਥੀਆਂ ਨੂੰ ਨੇ, ਉਹਨਾਂ ਦੇ ਪਰਿਵਾਰਾਂ ਨੂੰ, ਉਹਨਾਂ ਦੇ ਬੱਚਿਆਂ ਨੂੰ ਨੇ ਬਾਈ। ਔਰ ਆ ਬਾਈ ਜੀ ਨੇ ਲਿਖਿਆ ਵੀ ਤੁਸੀਂ ਬੋਲਦੇ ਹੋ ਤਾਂ ਸਾਨੂੰ ਮਾਣ ਮਹਿਸੂਸ ਆ, ਮੈਨੂੰ ਤੁਹਾਡੇ ਤੇ ਮਹਿਸੂਸ ਕਰਦਾ ਮਾਣ ਮੈਂ ਕਿ ਯਾਰ ਬਾਈ ਦੇਖੋ, ਪੰਜਾਬ ਦੇ ਵਿੱਚ ਬੜੇ ਘੱਟ ਲੋਕ ਆ ਜਿਹੜੇ ਸੱਚੀਆਂ ਮੁੱਚੀਆਂ ਗੱਲਾਂ ਕਰਨਾ ਚਾਹੁੰਦੇ, ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਕਿਵੇਂ ਗੰਦ ਪਾ ਰੱਖਿਆ ਲੋਕਾਂ ਨੇ। ਤਾਂ ਠੀਕ ਹੈ ਜੀ, ਹੋਲੀ ਮਹੱਲਾ ਦੀਆਂ ਸਾਰਿਆਂ ਨੂੰ ਸ਼ੁਭਕਾਮਨਾ ਨੇ ਤੁਹਾਨੂੰ ਸਾਰੇ ਸਾਥੀਆਂ ਨੂੰ ਨੇ, ਰੂਸ ਦੇ ਜਿੰਨੇ ਤੁਹਾਡੇ ਦੋਸਤ ਨੇ ਮੇਰੇ ਬੰਨੀਓ ਤਾਂ ਉਹਨਾਂ ਨੂੰ ਵੀ ਹੈ, ਤੁਹਾਡੇ ਪਰਿਵਾਰ ਨੂੰ ਆ। ਦੇਖੋ, ਸੁਬਾਹ ਕੱਲ੍ਹ ਨੂੰ ਯਾਨੀ ਚੌਦਾਂ ਤਰੀਕ ਆ ਮੈਨੂੰ ਲੱਗਦਾ, ਕੱਲ੍ਹ ਨੂੰ ਚੌਦਾਂ ਤਰੀਕ ਨੂੰ ਆਪਾਂ ਹੋਲੀ ਮਨਾ ਰਹੇ ਹਾਂ ਬਾਈ। ਤਾਂ ਰੱਬ ਚੜ੍ਹਦੀ ਕਲਾ ਦੇ ਵਿੱਚ ਰੱਖੇ ਸਾਰੇ ਸਾਥੀਆਂ ਨੂੰ। ਹਾਂਜੀ ਹਾਂਜੀ। ਤੇ ਗੱਲ ਹੋਰ ਦੱਸ ਦਿਆਂ ਮੈਂ ਤੁਹਾਨੂੰ, ਕੱਲ੍ਹ ਨੂੰ ਸਵੇਰੇ ਜਿਹੜੀ ਅੱਠ ਵਜੇ ਵੀਡੀਓ ਅਪਲੋਡ ਕਰਾਂਗੇ, ਉਹਦੇ ਵਿੱਚ ਇੱਕ ਪਰਿਵਾਰ ਨਾਲ ਮੈਂ ਗੱਲ ਕਰ ਰਿਹਾ ਲਾਈਵ ਵਿੱਚ, ਫੋਨ ਤੇ ਗੱਲ ਕਰ ਰਿਹਾ ਲਾਈਵ, ਉਹ ਸਬੂਤ ਦੇ ਆਧਾਰ ਤੇ ਕਰ ਰਿਹਾ ਕਿ ਤਾਂ ਕਿ ਪੰਜਾਬੀਆਂ ਨੂੰ ਇਸ ਗੱਲ ਦਾ ਸਬੂਤ ਮਿਲੇ, ਕਿਉਂਕਿ ਪੰਜਾਬ ਦੇ ਅੰਦਰ ਜੋ ਕੁਝ ਹੋ ਰਿਹਾ, ਇੱਕ ਬਹੁਤ ਵੱਡਾ ਇੱਕ ਐਂ ਕਹਿ ਲਓ ਕਿ ਇੱਕ ਮਹਾਮਾਰੀ ਆ ਚੁੱਕੀ ਆ ਚੁੱਕੀ ਹੈ, ਜਿਹਦੇ ਨਾਲ ਪੰਜਾਬ ਭਰ ਦੇ ਲੋਕਾਂ ਨੂੰ ਖਤਰਾ ਮੰਡਰਾ ਗਿਆ, ਖਤਰੇ ਦੀ ਘੰਟੀ ਖੜਕ ਗਈ ਹੈ। ਉਹ ਉਹ ਜਿਹੜਾ ਸੱਚ ਹੈ ਉਹ ਵੀਡੀਓ ਦੇ ਅੰਦਰ ਤੁਹਾਨੂੰ ਖੁਦ ਹੀ ਪਤਾ ਲੱਗਣਾ ਕਿ ਹੈ ਕੀ ਹੈ। ਮੈਂ ਹੁਣ ਕਿਉਂ ਨਹੀਂ ਦੱਸਦਾ, ਮੈਨੂੰ ਮੈਂ ਚਾਹੁੰਦਾ ਕਿ ਪੰਜਾਬ ਦੇ ਸਾਡੇ ਜਿੰਨੇ ਵੀ ਭੈਣ ਭਰਾ ਸਾਨੂੰ ਦੇਖਦੇ ਨੇ, ਉਸ ਵੀਡੀਓ ਨੂੰ ਦੇਖਣ ਤੋਂ ਬਾਅਦ ਉਹ ਸ਼ੇਅਰ ਵੀ ਕਰ ਲੈਣ। ਕਿਉਂ? ਕਿਉਂਕਿ ਗੱਲ ਪੰਜਾਬ ਦੇ ਲੋਕਾਂ ਦੇ ਬੱਚਿਆਂ ਦੇ ਨਾਲ ਜੁੜੀ ਹੋਈ ਬਹੁਤ ਵੱਡੀ ਗੱਲ ਹੈ ਜਿਹੜੀ ਮੈਂ ਸਾਂਝੀ ਕਰਨ ਜਾ ਰਿਹਾ। ਸੁਬਾਹ ਅੱਠ ਵਜੇ ਵੀਡੀਓ ਅਪਲੋਡ ਕਰ ਦਿਆਂਗੇ, ਉਸ ਤੋਂ ਬਾਅਦ ਉਸ ਨੂੰ ਵੇਖ ਕੇ ਉਸ ਤੋਂ ਬਾਅਦ ਸ਼ੇਅਰ ਕਰ ਲੈਣਾ। ਪਹਿਲਾਂ ਵੇਖ ਲਿਓ ਕਿ ਗੱਲ ਹੈ ਕੀ ਹੈ, ਵੇਖਣੀ ਜ਼ਰੂਰੀ, ਅਮਲ ਕਰਨਾ ਬਾਅਦ ਦੇ ਵਿੱਚ ਤੁਹਾਡਾ ਫਰਜ਼ ਹੈ ਜਾਂ ਨਹੀਂ ਕਰਨਾ ਉਹ ਇੱਛਾ ਤੁਹਾਡੀ ਹੈ। ਤਾਂ ਸਾਡੇ ਸਾਰੇ ਪੰਜਾਬੀਆਂ ਨੂੰ ਮੇਰੇ ਵੱਲੋਂ ਹੋਲੀ ਦੀਆਂ ਤਾਂ ਮੁਬਾਰਕਾਂ ਹੈਗੀਆਂ ਹੀ ਨੇ, ਪਰਿਵਾਰਾਂ ਤੱਕ ਨੇ ਬਈ। ਤੇ ਜਿੰਨੇ ਸਾਡੇ ਦੋਸਤ ਨਵੇਂ ਜੁੜਦੇ ਨੇ ਉਹਨਾਂ ਨੂੰ ਸਾਰਿਆਂ ਨੂੰ ਇੱਕ ਹੋਰ ਅਪੀਲ ਆ ਵੀ ਜਿੰਨੇ ਨਵੇਂ ਹੁੰਨੇ ਆ ਨਾ ਬਾਈ, ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤਾਂ ਕਿ ਇਹ ਨੋਟੀਫਿਕੇਸ਼ਨ ਹਰ ਵੀਡੀਓ ਦਾ ਹਰ ਰੋਜ਼ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਨੂੰ ਆਲ ਤੇ ਕਰ ਲਿਓ ਤਾਂ ਕਿ ਸਿੱਧਾ ਡਾਇਰੈਕਟ ਤੁਹਾਡੇ ਤੱਕ ਆਵੇ ਵੀਡੀਓ ਦਾ ਨੋਟੀਫਿਕੇਸ਼ਨ। ਤਾਂ ਠੀਕ ਹੈ ਜੀ ਪੰਜਾਬ ਵਾਲਿਓ, ਜਿੰਨੇ ਭਰਾ ਤੁਸੀਂ ਜੁੜੇ, ਸਾਡੇ ਸਾਥੀਆਂ ਨੇ ਕਮੈਂਟ ਕੀਤੇ, ਸਾਰੇ ਸਾਥੀਆਂ ਦਾ ਧੰਨਵਾਦ, ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ। ਔਰ ਸੁਬਾਹ ਵੀਡੀਓ ਦੇ ਵਿੱਚ ਅੱਠ ਵਜੇ ਮਿਲਦੇ ਆ। ਰੱਬ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੁਹਾਨੂੰ ਵੀ, ਸਭ ਨੂੰ ਆਪਾਂ ਨੂੰ ਰੱਖੇ। ਤਾਂ ਚੜ੍ਹਦੀ ਕਲਾ ਦੇ ਨਾਲ ਪੰਜਾਬ ਦੀ ਗੱਲ ਤੋਂ ਸ਼ੁਰੂ ਫੇਰ ਤੋਂ ਹੋ ਜਾਂਦੀ ਹੈ। ਆਪਣੇ ਕੋਲ ਤਾਂ ਹੈ ਹੀ ਪੰਜਾਬ, ਕਿਉਂਕਿ ਪੰਜਾਬ ਦੇ ਵਿੱਚ ਰਹਿੰਦੇ ਹਾਂ ਤਾਂ ਅਸੀਂ Punjabi ਹਾਂ। ਬਹੁਤ ਵੱਡਾ ਮਾਣ ਮਹਿਸੂਸ ਆ ਸਾਨੂੰ ਕਿ ਜਿਹੜਾ ਪੰਜਾਬ ਦੀ ਉਹ ਧਰਤੀ ਤੇ ਜਨਮੇ ਜਿੱਥੇ ਤਾਂ ਸਾਡੇ ਲਹੂ ਡੁੱਲਿਆ ਸਾਡੇ ਯੋਧਿਆਂ ਦਾ, ਸਾਡੇ ਗੁਰੂਆਂ ਨੇ ਜੰਗਾਂ ਲੜੀਆਂ, ਸਾਡੇ ਗੁਰੂਆਂ ਦੀ ਬਹੁਤ ਸਾਰੀ ਸਿੱਖ ਜਿਹੜੀ ਕਿ ਮਿਲਦੀ ਆ ਸਾਨੂੰ ਲੋਕਾਂ ਨੂੰ, ਉਹ ਅਸੀਂ ਡਿਪੈਂਡ ਕਰ ਸਕਦੇ ਹਾਂ ਵੀ ਅਸੀਂ ਉਹ ਸਿੱਖਣੀ ਹੈ ਜਾਂ ਫਿਰ ਅਸੀਂ ਉਹ ਪੋਡਕਾਸਟ ਵਾਲਿਆਂ ਵਾਂਗੂ ਕਰਨਾ ਜਿਹੜਾ ਗੰਦ ਪਾਉਂਦੇ ਨੂੰ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਮੈਂ ਉਹਨਾਂ ਦੀ ਗੱਲ ਕਰਦਾ ਜਿਹੜੇ ਇੱਥੇ ਪਰਸ ਜੇ ਟੰਗੀ ਫਿਰਦੇ ਹੁੰਦੇ ਨੇ। ਠੀਕ ਹੈ ਜੀ, ਹੱਸਦੇ ਜ਼ਰੂਰ ਹੋਵੋਗੇ, ਮੈਨੂੰ ਪਤਾ ਤੁਸੀਂ ਸਮਝ ਚੁੱਕੇ ਹੋਵੋਗੇ, ਪਰ ਆਪਾਂ ਇਹੋ ਜਿਹੀਆਂ ਗੱਲਾਂ ਨਹੀਂ ਕਰਦੇ ਹੁੰਦੇ ਇਹਨਾਂ ਗੱਲਾਂ ਤੇ, ਕਿਉਂਕਿ ਆਪਣੀਆਂ ਮਾਵਾਂ ਭੈਣਾਂ ਬਹੁਤ ਸਾਰੀਆਂ ਦੇਖਦੀਆਂ ਹੋ ਸਕਦੀਆਂ ਨੇ। ਕੋਈ ਵੀ ਐਸੀ ਵੈਸੀ ਗੱਲ ਮੈਂ ਕਰਦਾ ਨਹੀਂ। ਤਾਂ ਠੀਕ ਹੈ ਜੀ, ਪੰਜਾਬ ਵਾਲਿਓ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਹੋਲੀ ਦੀਆਂ ਮੁਬਾਰਕਾਂ। ਮਿਲਦੇ ਹਾਂ ਸਵੇਰ ਅੱਠ ਵਜੇ ਵੀਡੀਓ ਦੇ ਅੰਦਰ, ਤੇ ਸਾਰਿਆਂ ਨੂੰ ਰੱਬ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਜਿਉਂਦੇ ਵਸਦੇ ਰੱਖੇ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।